ਨੂੰ ਛੁੱਟੀ ਨਹੀਂ ਹੁੰਦੀ ਜੀ, ਜੇ ਮੰਤਰੀ ਵੀ ਡਾਕਟਰ ਹੋਵੇ ਤਾਂ ਉਹਨੂੰ ਵੀ ਛੁੱਟੀ ਨਹੀਂ ਹੁੰਦੀ। ਅੱਜ ਇੱਕ ਬਹੁਤ ਵੱਡਾ ਦੁਖਾਂਤ ਹੋਇਆ ਸੀ ਲੁਧਿਆਣੇ 'ਚ। ਮੈਂ ਉਹ ਸਾਰਾ ਉਹਦਾ ਦੌਰਾ ਕਰਕੇ ਜਿਹੜੇ ਹਸਪਤਾਲਾਂ 'ਚ ਦਾਖਲ ਸੀ ਮਰੀਜ਼ ਔਰ ਉਹ ਜਿੱਥੇ ਵਾਕਿਆ ਹੋਇਆ, ਉਹ ਸਾਰੀ ਜਗ੍ਹਾ ਮੈਂ ਵਿਜ਼ਿਟ ਕਰਕੇ ਆਇਆ ਅਤੇ ਵਾਪਸੀ 'ਤੇ ਮੈਂ ਸੋਚਿਆ ਵੀ ਮੈਂ ਜਿਹੜਾ ਸਿਵਲ ਹਸਪਤਾਲ ਇੱਥੇ ਦੇਖ ਕੇ ਸਾਰਾ ਵੀ ਕੀ ਕਮੀ ਪੇਸ਼ੀ ਹੈ, ਉਹਨੂੰ ਦੂਰ ਕੀਤਾ ਜਾ ਸਕੇ। ਲੋਕਾਂ ਦੇ ਵਿੱਚ ਐਕਸਪੈਕਟੇਸ਼ਨ ਵੀ ਹੈ ਔਰ ਪਹਿਲਾਂ ਨਾਲੋਂ ਸਰਵਿਸਿਜ਼ ਬੈਟਰ ਹੋ ਰਹੀਆਂ ਹੈਗੀਆਂ, ਬਟ ਕਾਫੀ ਕੁਛ ਕਰਨ ਵਾਲਾ। ਅਸੀਂ ਜਿਹੜੀਆਂ ਬਿਲਡਿੰਗਾਂ ਹੈਗੀਆਂ ਸਾਰੀਆਂ, ਇਹਨਾਂ ਨੂੰ ਇਹਨਾਂ ਦੀ ਸਾਫ਼ ਸਫਾਈ, ਰੰਗ ਰੋਗਨ, ਇਹਦੇ 'ਚ ਜਿਹੜੇ ਆਪਰੇਸ਼ਨ ਥੀਏਟਰ ਆ ਉਹਨਾਂ ਨੂੰ ਮੋਡੂਲਰ ਕਰਕੇ ਜਿਹੜੇ ਬਿਲਕੁਲ ਏ ਕਲਾਸ ਸਰਵਿਸਿਜ਼ ਜਿਹਨੂੰ ਆਪਾਂ ਕਹਿ ਸਕਦੇ ਹਾਂ ਨਾ ਜੀ, ਉਹ ਵਾਲੀਆਂ ਸਰਵਿਸਿਜ਼ ਹੀ ਦੇਣੀਆਂ ਲੋਕਾਂ ਨੂੰ। ਸੋ ਉਸ ਪੁਆਇੰਟ ਤੋਂ ਮੇਰਾ ਆਈਡੀਆ ਸੀਗਾ ਕਿ ਸਾਰੇ ਇਹਨਾਂ ਦੇ labour room, operation theatre, emergency room ਜਿੰਨੇ ਵੀ ਹੈਗੇ ਆ ਸਾਰੇ ਦੇਖ ਕੇ ਔਰ ਇਹਨਾਂ ਦੇ ਬਾਕੀ ਜਿਹੜੀ ਸਾਰੀ ਬਿਲਡਿੰਗ ਆ ਉਹਦੀ ਕੀ ਹਾਲਤ ਹੈ। ਬਿਲਡਿੰਗ ਦੀ ਹਾਲਤ ਕਾਫੀ ਦੇਰ ਤੋਂ ਰਿਪੇਅਰ ਨਹੀਂ ਹੋਈ ਹੈ। ਉਹ ਮੈਂ ਜਿਹੜਾ ਆਪਣੇ ਸੰਬੰਧਿਤ ਅਫਸਰ ਹੈਗਾ ਉਹਨੂੰ ਡਾਇਰੈਕਸ਼ਨਸ ਦਿੱਤੀਆਂ ਕਿ ਇਹਦਾ ਪੂਰਾ ਐਸਟੀਮੇਟ ਬਣਾ ਕੇ ਸਾਨੂੰ ਐਸਟੀਮੇਟ ਭੇਜਣਗੇ, ਅਸੀਂ ਉਹਨਾਂ ਨੂੰ ਫੰਡਸ ਦੇਵਾਂਗੇ। ਇਹਦੀ ਪੂਰਾ ਜਿਹੜਾ ਹੈਗਾ ਇਹਨਾਂ ਨੂੰ ਬਿਲਡਿੰਗ ਨੂੰ ਹੈਗਾ ਉਹ ਨਵੇਂ ਸਿਰੇ ਤੋਂ ਇੱਕ ਵਾਰੀ ਜਿਹੜਾ ਹੈਗਾ ਉਹਨੂੰ ਚਮਕਾਉਣ ਵਾਲੀ ਜਿਹੜੀ ਗੱਲ ਹੈ। ਬਿਲਡਿੰਗ ਸਾਫ਼ ਸੁਥਰੇ ਹੋਣੇ ਚਾਹੀਦੇ ਹਸਪਤਾਲ ਔਰ ਉਹਦੇ ਸਾਰੀਆਂ ਸਹੂਲਤਾਂ ਹੋਣੀਆਂ ਚਾਹੀਦੀਆਂ। ਇਸ ਤੋਂ ਸਿਵਾਏ ਸਾਰੀਆਂ ਦਵਾਈਆਂ ਜਿਹੜੀਆਂ ਹੈਗੀਆਂ, ਮੈਂ ਡਾਕਟਰ ਸਾਹਿਬ ਨੂੰ ਪੁੱਛਿਆ, ਦਵਾਈਆਂ ਸਾਰੀਆਂ ਉਹਨਾਂ ਦੇ ਕੋਲ ਪੂਰੀਆਂ ਹੈਗੀਆਂ ਅਤੇ ਮਰੀਜ਼ ਨੂੰ ਦਵਾਈ ਜਿਹੜੀ ਆ ਉਹ ਹਸਪਤਾਲ ਤੋਂ ਮਿਲੇਗੀ ਸਾਰੀ।
ਤੇ ਪੰਜਾਬ ਦੇ ਸਿਹਤ ਢਾਂਚੇ 'ਚ ਹੋਰ ਨਵੇਂ ਕੀ ਸੁਧਾਰ ਲੈ ਕੇ ਆਉਂਦੇ?
ਬਹੁਤ ਸਾਰੇ ਸੁਧਾਰ ਕਰ ਰਹੇ ਹਾਂ ਜੀ ਅਸੀਂ। ਇੱਕ ਤਾਂ ਜਿਹੜਾ ਤੁਹਾਨੂੰ ਆਮ ਆਦਮੀ ਕਲੀਨਿਕ ਸਾਡਾ ਫਲੈਗਸ਼ਿਪ ਪ੍ਰੋਗਰਾਮ ਹੈ, ਉਹਦੇ ਬਹੁਤ ਜਲਦੀ ਹੋ ਸਾਡੇ 100 ਪਲੱਸ ਜਿਹੜੇ ਉਹ ਸ਼ੁਰੂ ਕਰਾਂਗੇ ਅਸੀਂ। ਇਹ ਸਾਡਾ ਜਿਵੇਂ ਇੱਕ ਸਬ ਡਿਵੀਜ਼ਨ ਹਸਪੀਟਲ ਹੈ ਔਰ ਮੇਨ ਰੋਡ 'ਤੇ ਆ, ਟਰੋਮਾ ਸੈਂਟਰ ਵੀ ਹੈ ਇੱਥੇ ਸੈਂਕਸ਼ਨ, ਅਤੇ ਇਹਨਾਂ ਦੇ ਵਿੱਚ ਸਾਰੇ ਜਿੰਨੇ ਸਾਰੇ ਸਪੈਸ਼ਲਿਸਟ ਹੈਗੇ ਆ ਇਹਨਾਂ ਕੋਲੇ ਆਲਰੇਡੀ। ਸੋ ਇਹਨਾਂ ਨੂੰ ਬਿਹਤਰ ਸਹੂਲਤਾਂ, ਜਿਹੜਾ ਮੈਡੀਸਨ, ਇਕਵਿਪਮੈਂਟ, ਜੋ ਇਹਨਾਂ ਨੂੰ ਪੁੱਛਣਾ ਵੀ ਦੱਸੋ ਕਿਹੜੀ ਕਿਹੜੀ ਕਮੀ ਅਸੀਂ ਪੂਰੀ ਕਰ ਦਈਏ, ਉਹ ਸਾਰਾ ਕੁਛ ਪ੍ਰੋਵਾਈਡ ਕਰਾਂਗੇ ਜੀ। ਔਰ ਸਭ ਮਰੀਜ਼ ਨੂੰ ਸਾਰੀ ਦਵਾਈ ਹਸਪਤਾਲ 'ਚੋਂ ਮਿਲੇਗੀ, ਸਾਰੇ ਟੈਸਟ ਹਸਪਤਾਲਾਂ 'ਚ ਹੋਣਗੇ, ਪੂਰਾ ਇਲਾਜ ਫਰੀ ਹੋਏਗਾ ਮਰੀਜ਼ਾਂ ਦਾ। ਜਦੋਂ ਇੱਕ ਵਾਰੀ ਮਰੀਜ਼ ਸਾਡੇ ਸਰਕਾਰੀ ਹਸਪਤਾਲ 'ਚ ਆ ਗਿਆ, ਉਹਨੂੰ ਕੋਈ ਟੈਨਸ਼ਨ ਸਾਰੀ ਖਤਮ ਹੋ ਜਾਏਗੀ ਉਹਦੀ।
ਸਰ, ਟਰੋਮਾ ਸੈਂਟਰ ਜਿਹੜਾ ਭਗਤ ਪੂਰਨ ਸਿੰਘ ਜੀ ਦੇ ਨਾਮ ਵੀ ਰੱਖਿਆ ਹੋਇਆ ਤੇ ਇਹਦੇ ਵਿੱਚ ਕਈ ਮਸ਼ੀਨਰੀ ਦੀ ਵੀ ਘਾਟ ਹੈ, ਕੁਝ ਡਾਕਟਰਾਂ ਦੀ ਘਾਟ ਕਰਕੇ ਜਿਹੜੇ ਮਰੀਜ਼ ਨੂੰ ਮਜਬੂਰੀ ਰੈਫਰ ਕਰਨਾ ਪੈਂਦਾ ਸਰ।
ਸਾਡੇ ਕੋਲ ਸਿਰਫ ਜਿਹੜੇ EMO ਹੈਗੇ, ਐਮਰਜੈਂਸੀ ਮੈਡੀਕਲ ਅਫਸਰ ਨੂੰ ਛੱਡ ਕੇ ਬਾਕੀ ਡਾਕਟਰ ਸਾਡੇ ਕੋਲ ਤਕਰੀਬਨ ਤਕਰੀਬਨ ਇਸ ਹਸਪਤਾਲ 'ਚ ਸਟਾਫ ਪੂਰਾ ਹੈਗਾ। ਸਾਡੇ ਕੋਲ ਜਿਹੜੇ ਜਿਵੇਂ ਸਰਜਨ ਹੈ, ਚਾਰ ਹੈ ਜੀ ਅਤੇ 3 ਔਰ ਸਰਜਨ ਹੈ ਜੀ।
ਹਾਂਜੀ, 3 3। ਸਰਜਨ, ਮੈਂ ਵੀ ਸਰਜਨ ਹਾਂ sir. I am also doing OPD and surgery.
ਤੁਸੀਂ ਵੀ sir? ਹਾਂ, ਫਿਰ ਚਾਰ ਹੋ ਗਏ ਫਿਰ।
ਹਾਂਜੀ, ਚਾਰ।
ਅਤੇ ਔਰਥੋ ਦੇ ਤਿੰਨ ਹੈ ਜੀ।
ਆਰਥੋ ਦੇ ਚਾਰ ਹੈ ਸਰ।
ਔਰਥੋ ਦੇ ਚਾਰ ਹੈ, ਮਤਲਬ ਸਾਡੇ ਕੋਲ ਡਾਕਟਰ ਦੀ ਕੋਈ ਕਮੀ ਨਹੀਂ ਹੈ। ਗਾਇਨੀ ਦੇ ਵੀ ਦੋ ਹੈ, ਅਨਸਥੈਟਿਸਟ ਵੀ ਹੈ ਔਰ ਫਿਜੀਸ਼ੀਅਨ ਵੀ ਹੈ। ਆਪਣੇ ਸਾਡੇ ਕੋਲ ਸਪੈਸ਼ਲਿਸਟ ਸਾਰੇ ਹੈਗੇ ਆ ਇੱਥੇ। ਐਮਰਜੈਂਸੀ ਮੈਡੀਕਲ ਅਫਸਰ ਤਿੰਨ ਹੈ ਜਿਹੜੇ ਕਿ ਸਾਡੇ ਕੋਲ ਸੈਕਸ਼ਨ ਸਟਰੈਂਥ 10 ਦੀ ਹੈਗੀ ਹੈ, ਉਹ ਅਸੀਂ ਹੋਰ ਭੇਜ ਰਹੇ ਹਾਂ, ਅਸੀਂ ਰਿਕਰੂਟਮੈਂਟ ਸਾਡੀ ਚੱਲਦੀ ਪਈ ਹੈ। ਇਸੇ ਤਰ੍ਹਾਂ ਜਿਹੜੇ ਸਪੋਰਟਿੰਗ ਸਟਾਫ ਹੈ, ਨਰਸਿੰਗ ਸਟਾਫ ਹੈ ਦੂਜਾ, ਉਹ ਸਾਰਾ ਅਸੀਂ ਭੇਜ ਰਹੇ ਹਾਂ। ਔਰ ਦਵਾਈਆਂ ਸਾਰੀਆਂ ਅਸੀਂ ਖਰੀਦ ਲਈਆਂ ਹੋਈਆਂ, ਦਵਾਈਆਂ ਦੇ ਵਿੱਚ ਕੋਈ ਇਸ ਵੇਲੇ ਸ਼ੋਰਟੇਜ ਨਹੀਂ ਹੈ, ਮੈਡੀਸਨ ਸਾਡੇ ਕੋਲ ਸਾਰੀ ਹੈਗੀ ਹੈ।